ਦੇਖੋ ਜੀ, ਇਹ ਗੰਡੋਆ ਹੈਗਾ ਜਿਹੜਾ ਕਿ ਅਸੀਨੀਆ ਫਟੀਡਾ ਲਾਲ ਪ੍ਰਜਾਤੀ, ਜਿਹੜਾ ਜਿਹਨੂੰ ਗੰਡੋਆ ਕਹਿ ਦਿੰਦੇ ਆ, ਇਹ ਵਿਸ਼ੇਸ਼ ਕਿਸਮ ਦਾ ਗੰਡੋਆ ਹੁੰਦਾ। ਬਹੁਤੇ ਕਿਸਾਨਾਂ ਨੂੰ ਇਹ ਭੁਲੇਖਾ ਹੁੰਦਾ ਕਿ ਜਿਹੜਾ ਗੰਡੋਆ ਹੈਗਾ ਇਹ ਉਹ ਵਾਲਾ ਗੰਡੋਆ ਜਿਹੜਾ ਆਪਣੇ ਘਰਾਂ 'ਚ ਨਿਕਲਦੇ। ਤੁਸੀਂ ਆਪ ਵੀ ਦੇਖ ਸਕਦੇ ਹੋ, ਉਹ ਗੰਡੋਆ ਨਹੀਂ ਹੈਗਾ, ਇਹ ਲਾਲ ਰੰਗ ਦਾ ਗੰਡੋਆ ਹੁੰਦਾ। ਫ੍ਰੀ ਸਿਖਲਾਈ ਕਿਸਾਨਾਂ ਨੂੰ ਦਿੰਦੇ ਆ ਕਿ ਕਿਸਾਨ ਆਪਣੇ ਗੋਹੇ ਤੋਂ ਕਿਸ ਤਰ੍ਹਾਂ ਗੰਡੋਆ ਖਾਦ ਬਣਾ ਸਕਦੇ ਨੇ। ਇਹ ਸਿਖਲਾਈ ਸਾਡੇ Mohali ਫਾਰਮ ਦੇ ਉੱਤੇ ਹਰ ਸ਼ਨੀਵਾਰ ਸਵੇਰੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਹੁੰਦੀ ਹੈ।
ਜਿਹੜੇ ਨੌਜਵਾਨ ਨੇਗੇ, ਅੱਜ ਤੋਂ 15-15 ਲੱਖ ਰੁਪਇਆ ਲਾ ਕੇ, 20-20 ਲੱਖ ਰੁਪਇਆ ਲਾ ਕੇ ਉਹ ਵਿਦੇਸ਼ਾਂ ਵੱਲ ਜਾ ਰਹੇ ਨੇਗੇ, ਉਹ ਇਸ ਚੀਜ਼ ਦਾ ਬਿਜ਼ਨਸ ਤੌਰ ਤੇ ਵੀ ਸ਼ੁਰੂ ਕਰ ਸਕਦੇ।
ਆਪਣੇ ਆਪ ਨੂੰ ਸਮਝਾਉਣਾ ਪਊਗਾ ਕਿ ਨਹੀਂ ਯਾਰ, ਕੈਨੇਡਾ ਅਮਰੀਕਾ ਇੱਥੇ ਹੀ ਹੈ, ਇੱਥੇ ਹੀ ਆਪਾਂ ਮਿਹਨਤ ਕਰੀਏ ਤੇ ਮਿਹਨਤ ਕਰਕੇ ਅਸੀਂ ਇੱਥੇ ਆਪਣਾ ਇਹ ਕੰਮ ਕਰੀਏ, ਕੋਈ ਇਹ ਸਹਾਇਕ ਧੰਦਾ ਅਪਣਾਈਏ ਜਾਂ ਕੋਈ ਹੋਰ ਸਹਾਇਕ ਧੰਦਾ ਅਪਣਾਈਏ। ਮੈਂ ਬੈਂਕ ਦੇ ਵਿੱਚ ਜਿਹੜਾ ਹੈਗਾ ਉਹ ਅਫਸਰ ਸੀਗਾ ਤੇ ਮੈਂ 16-17 ਸਾਲ ਬੈਂਕ 'ਚ ਜੌਬ ਕੀਤੀ ਹੈ ਜੀ, ਤੇ ਉਸ ਤੋਂ ਬਾਅਦ ਮੈਂ ਇਹ ਕੰਮ ਸ਼ੁਰੂ ਕੀਤਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ sirlekh ਦੇ ਨਾਲ। ਕਿਸਾਨ ਮੇਲੇ ਤੇ ਪਹੁੰਚੇ ਸੀ ਅਤੇ ਇੱਥੇ vermi compost ਦਾ ਤਿਆਰ ਹੋਣ ਦਾ ਤਰੀਕਾ ਕਿ ਕਿਵੇਂ ਕਿਸ ਤਰ੍ਹਾਂ ਤਿਆਰ ਕਰ ਸਕਦੇ ਆਂਗੇ, ਕਿਸ ਤਰ੍ਹਾਂ ਟ੍ਰੇਨਿੰਗ ਲੈ ਸਕਦੇ ਆਂਗੇ, ਉਸ ਬਾਰੇ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਵੀਰ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ?
ਵੀਰ ਜੀ, ਮੇਰਾ ਨਾਮ ਗੁਰਰਜਨੀਸ਼ ਹੈ ਜੀ।
ਜੀ ਬਾਈ ਜੀ, ਦੇਖਿਆ ਇੱਥੇ ਜਿਹੜੀ ਖਾਦ ਤਿਆਰ ਹੁੰਦੀ ਹੈਗੀ ਕਿਸ ਤਰੀਕੇ ਨਾਲ ਤਿਆਰ ਹੁੰਦੀ ਆ ਤੇ ਉਹਦੇ ਉੱਤੇ ਲਿਖਿਆ ਹੋਇਆ ਹੈਗਾ ਕਿ ਮੁਫਤ ਸਿਖਲਾਈ ਦਿੱਤੀ ਜਾਂਦੀ ਆ, ਉਸ ਬਾਰੇ ਥੋੜੀ ਜਾਣਕਾਰੀ ਦਿਓ।
ਜੀ, ਹਾਂ, ਸਾਡਾ ਜੀ ਇੱਕ ਅਦਾਰਾ ਹੈਗਾ, ਜਿਹੜੀ NGO ਹੈ, ਸਾਡੀ ਸੁਸਾਇਟੀ ਬਣੀ ਹੈ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਫ੍ਰੀ ਸਿਖਲਾਈ ਕਿਸਾਨਾਂ ਨੂੰ ਦਿੰਦੇ ਆ ਕਿ ਕਿਸਾਨ ਆਪਣੇ ਗੋਹੇ ਤੋਂ ਕਿਸ ਤਰ੍ਹਾਂ ਗੰਡੋਆ ਖਾਦ ਬਣਾ ਸਕਦੇ ਨੇ। ਇਹ ਸਿਖਲਾਈ ਸਾਡੇ Mohali ਫਾਰਮ ਦੇ ਉੱਤੇ ਹਰ ਸ਼ਨੀਵਾਰ ਸਵੇਰੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਹੁੰਦੀ ਹੈ। ਜਿਹੜੇ ਕਿਸਾਨ ਵੀਰ ਇਹ ਸਿਖਲਾਈ ਲੈਣਾ ਚਾਹੁੰਦੇ ਨੇ, ਖਾਸ ਤੌਰ ਤੇ ਜਿਹੜੇ ਪਸ਼ੂ ਪਾਲਕ ਨੇ, ਕਿਉਂਕਿ ਜਿਹੜੇ ਡੇਅਰੀ ਫਾਰਮਰ ਨੇ ਉਹਨਾਂ ਕੋਲ ਗੋਹੇ ਦੀ ਜਿਹੜੀ ਉਹਦਾ ਗੋਹੇ ਦਾ ਸਮੱਸਿਆ ਹੋ ਜਾਂਦੀ ਵੀ ਉਹਨੂੰ ਕਿੱਥੇ ਆਪਾਂ ਖਪਾਈਏ, ਕਿੱਥੇ ਦਈਏ, ਹਨਾ। ਤੇ ਜਦੋਂ ਕਿਉਂਕਿ ਹਾੜੀ ਸਾਉਣੀ ਦੇ ਵਿੱਚ ਆਪਾਂ ਨੇ ਕਿਸਾਨ ਨੇ ਰੂੜੀ ਚੱਕਣੀ ਆ, ਪਰ ਨਾਰਮਲੀ ਗੋਹਾ ਉਹਨਾਂ ਦਾ ਪਿਆ ਰਹਿੰਦਾ ਹੈ, ਫਿਰ ਉਹ ਜਿਹੜੇ ਗੋਹੇ ਨੂੰ ਨਜਿੱਠਣਾ ਇੱਕ ਸਮੱਸਿਆ ਬਣ ਜਾਂਦੀ ਆ। ਜਦ ਕਿ ਇਹ ਜੇਕਰ ਉਹ ਗੰਡੋਆ ਖਾਦ ਬਣਾ ਕੇ ਵੇਚਣਗੇ ਤਾਂ ਜਿਹੜੀ ਟਰਾਲੀ ਉਹ 500 ਤੋਂ 1000 ਰੁਪਏ ਦੀ ਜ਼ਿਮੀਂਦਾਰ ਨੂੰ ਚੁਕਾ ਰਹੇ ਨੇ, ਉਸੇ ਟਰਾਲੀ ਦਾ ਮੁੱਲ ਉਹ 10 ਤੋਂ 12,000 ਰੁਪਏ ਲੈ ਸਕਦੇ ਨੇ ਜੀ, ਜੇਕਰ ਉਹਨੂੰ ਪ੍ਰੋਪਰ ਗੰਡੋਆ ਖਾਦ ਚ ਪਰਿਵਰਤਿਤ ਕਰ ਲੈਂਦੇ ਨੇ ਉਹ।
ਜਿਵੇਂ ਆਪਾਂ ਦੇਖਦੇ ਆਂਗੇ ਜਿਹੜੇ ਨੌਜਵਾਨ ਨੇਗੇ, ਅੱਜ ਤੋਂ 15-15 ਲੱਖ ਰੁਪਇਆ ਲਾ ਕੇ, 20-20 ਲੱਖ ਰੁਪਇਆ ਲਾ ਕੇ ਉਹ ਵਿਦੇਸ਼ਾਂ ਵੱਲ ਜਾ ਰਹੇ ਨੇਗੇ, ਉਹ ਇਸ ਚੀਜ਼ ਦਾ ਬਿਜ਼ਨਸ ਤੌਰ ਤੇ ਵੀ ਸ਼ੁਰੂ ਕਰ ਸਕਦੇ ਨੇ?
ਬਿਲਕੁਲ ਜੀ, ਬਿਲਕੁਲ। ਅਸੀਂ ਆਪਣੀ ਟ੍ਰੇਨਿੰਗ ਤੇ ਦੱਸਦੇ ਹਾਂ ਕਿਵੇਂ 1 ਏਕੜ ਦੇ ਵਿੱਚ ਜੇਕਰ ਅਸੀਂ ਗੰਡੋਆ ਖਾਦ ਬਣਾਉਂਦੇ ਆ ਤਾਂ 1 ਏਕੜ ਤੋਂ ਅਸੀਂ ਤਕਰੀਬਨ ਤਕਰੀਬਨ 15 ਤੋਂ 20 ਲੱਖ ਸਾਲਾਨਾ ਆਮਦਨ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਪ੍ਰੋਫਿਟ ਦੀ ਗੱਲ ਕਰ ਰਿਹਾ, ਪ੍ਰੋਫਿਟ ਕਮਾ ਸਕਦੇ ਹਾਂ। ਮਤਲਬ ਵੀ 1.5 ਲੱਖ ਰੁਪਈਆ ਮਹੀਨੇ ਤੱਕ ਅਸੀਂ ਜਿਹੜੀ ਹੈਗੀ ਕਮਾਈ ਉਹ ਤੋਂ ਕਰ ਸਕਦੇ ਹਾਂ। ਬਟ ਇਹ ਹੈ ਸਾਨੂੰ ਥੋੜੀ ਜਿਹੀ ਐਫਰਟ ਕਰਨੀ ਪਊਗੀ, ਸਾਨੂੰ ਥੋੜਾ ਜਿਹਾ ਆਪਣੇ ਆਪ ਨੂੰ ਸਮਝਾਉਣਾ ਪਊਗਾ ਕਿ ਨਹੀਂ ਯਾਰ, ਕੈਨੇਡਾ ਅਮਰੀਕਾ ਇੱਥੇ ਹੀ ਹੈ, ਇੱਥੇ ਹੀ ਆਪਾਂ ਮਿਹਨਤ ਕਰੀਏ ਤੇ ਮਿਹਨਤ ਕਰਕੇ ਅਸੀਂ ਇੱਥੇ ਆਪਣਾ ਇਹ ਕੰਮ ਕਰੀਏ, ਕੋਈ ਇਹ ਸਹਾਇਕ ਧੰਦਾ ਅਪਣਾਈਏ ਜਾਂ ਕੋਈ ਹੋਰ ਸਹਾਇਕ ਧੰਦਾ ਅਪਣਾਈਏ। ਜੇਕਰ ਤੁਸੀਂ ਇਹ ਸਹਾਇਕ ਧੰਦਾ ਅਪਣਾਉਣਾ ਤਾਂ ਉਹਦੇ ਲਈ ਸਾਡਾ ਅਦਾਰਾ ਫ੍ਰੀ ਆਫ ਕਾਸਟ ਟ੍ਰੇਨਿੰਗ ਦੇ ਰਿਹਾ ਹੈ। ਜਾਂ ਜਿਵੇਂ ਮੈਂ ਦੱਸਿਆ, 9815588550 ਮੇਰਾ ਨੰਬਰ ਹੈ ਜੀ, 9815588550, ਇਹਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਹਰ ਸ਼ਨੀਵਾਰ ਸਾਡੀ ਟ੍ਰੇਨਿੰਗ ਲੈ ਸਕਦੇ ਹੋ। ਪੰਜਾਬ ਭਰ ਚੋਂ ਕਿਤੋਂ ਵੀ ਨੌਜਵਾਨ ਆ ਸਕਦਾ ਜੀ ਸਾਡੇ ਕੋਲ ਟ੍ਰੇਨਿੰਗ ਲੈਣ ਲਈ।
ਤੁਸੀਂ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਇਸ ਬਾਰੇ?
ਭਾਜੀ, ਮੈਂ ਇਹ ਜਿਹੜਾ ਕੰਮ ਹੈਗਾ ਤਕਰੀਬਨ 4.5 ਸਾਲ ਤੋਂ ਇਹ ਕਰ ਰਿਹਾ। ਉਸ ਤੋਂ ਪਹਿਲਾਂ ਮੈਂ ਬੈਂਕ ਦੇ ਵਿੱਚ ਜਿਹੜਾ ਹੈਗਾ ਉਹ ਅਫਸਰ ਸੀਗਾ ਤੇ ਮੈਂ 16-17 ਸਾਲ ਬੈਂਕ 'ਚ ਜੌਬ ਕੀਤੀ ਹੈ ਜੀ, ਤੇ ਉਸ ਤੋਂ ਬਾਅਦ ਮੈਂ ਇਹ ਕੰਮ ਸ਼ੁਰੂ ਕੀਤਾ ਜੀ।
ਤੁਹਾਨੂੰ ਕਿਉਂ ਲੱਗਿਆ? ਕਿਉਂਕਿ ਕੋਈ ਵੀ ਮੁਲਾਜ਼ਮ ਆ, ਜਦੋਂ ਰਿਟਾਇਰਮੈਂਟ ਹੋ ਜਾਂਦੀ ਹੈਗੀ ਤਾਂ ਉਹ ਸੋਚਦਾ ਵੀ ਚੱਲ ਹੁਣ ਆਰਾਮ ਕਰੀਏ।
ਜੀ ਜੀ
ਤੁਹਾਨੂੰ ਕਿਉਂ ਲੱਗਿਆ ਕਿ ਇਸ ਪਾਸੇ ਕੰਮ ਕਰੀਏ?
ਨਹੀਂ, ਮੈਂ ਦੇਖੋ ਜੀ, ਮੈਂ 16 ਸਾਲ ਕੰਮ ਕੀਤਾ, ਹਜੇ ਰਿਟਾਇਰਮੈਂਟ 'ਚ ਮੇਰਾ ਬਹੁਤ ਟਾਈਮ ਪਿਆ ਸੀ। ਮੈਨੂੰ ਸੀਗਾ ਕੁਝ ਇਦਾਂ ਦਾ ਕੰਮ ਕਰੀਏ ਜਿਹਦਾ ਅੱਗੇ ਜਾ ਕੇ ਸਕੋਪ ਵੀ ਹੋਵੇ, ਜਿਹਦੀ ਆਪਾਂ ਵਿਕਰੀ ਵੀ ਹੋ ਸਕੇ, ਤੇ ਆਪਣਾ ਕੰਮ ਆਪਣਾ ਹੀ ਹੁੰਦਾ ਜੀ। ਤੇ ਫਿਰ ਮੈਂ ਇਹ ਕੰਮ ਸ਼ੁਰੂ ਕੀਤਾ ਤੇ ਮੈਨੂੰ ਅੱਛਾ ਹੁੰਗਾਰਾ ਮਿਲਿਆ, ਤੇ ਹੁਣ ਮੈਂ ਹੋਰ ਕਿਸਾਨ ਵੀਰਾਂ ਨੂੰ, ਹੋਰ ਨੌਜਵਾਨਾਂ ਵੀ ਹੋਕਾ ਦਿੰਦਾ ਕਿ ਜੇਕਰ ਮੈਂ ਇਸ ਕੰਮ ਦੇ ਵਿੱਚ ਸਫਲ ਹੋ ਸਕਦਾ ਬਤੌਰ ਇੱਕ ਬੈਂਕ ਕਰਮਚਾਰੀ ਹੋਣ ਦੇ, ਤੇ ਤੁਸੀਂ ਜਿਹੜੇ ਕਿਸਾਨੀ ਸਾਡੀ ਹੈਗੀ, ਕਿਸਾਨੀ ਨੌਜਵਾਨ ਹੈਗੇ ਨੇ, ਜਿਹੜੇ ਸਾਡੇ ਮਿੱਟੀ ਨਾਲ ਜੁੜੇ ਹੋਏ ਵੀਰ ਨੇ, ਉਹ ਤਾਂ ਬਿਲਕੁਲ 100% ਜਿਹੜੇ ਹੈਗੇ ਨੇ ਉਹ ਕਾਮਯਾਬ ਹੋ ਸਕਦੇ ਨੇ, ਇਦਾਂ ਦੀ ਕੋਈ ਗੱਲ ਨਹੀਂ।
ਸੋ ਬਿਲਕੁਲ, ਜਦੋਂ ਆਪਾਂ ਖੇਤੀ ਦੇ ਵਿੱਚ ਯੂਰੀਆ ਪਾਉਣੇ ਆਂਗੇ, ਪਰ ਉਹ ਤੋਂ ਬਾਅਦ ਆਪਾਂ ਮਤਲਬ ਵੀ ਉਹਦੇ ਬਦਲੇ ਆਪਾਂ ਇਹ ਚੀਜ਼ ਵੀ ਪਾ ਸਕਦੇ ਆਂਗੇ।
ਜੀ। ਬਿਲਕੁਲ ਜੀ, ਬਿਲਕੁਲ। ਸਾਡੀ ਜਿਹੜੀ Organic Farming ਆ, ਜਿਹਨੂੰ ਆਪਾਂ ਜੈਵਿਕ ਖੇਤੀ ਕਹਿੰਦੇ ਆ, ਉਹਦੇ ਵਿੱਚ ਤਾਂ ਇਹ ਮੇਨ ਤੱਤ ਜਿਹੜਾ ਹੈਗਾ, ਆਪਾਂ ਕੁਛ ਤਾਂ ਪੌਦਿਆਂ ਨੂੰ ਉਹਨਾਂ ਦੀ ਨਿਊਟ੍ਰੀਸ਼ਨ ਲਈ ਆਪਾਂ ਉਹਨਾਂ ਦੀ ਉਹਦੇ ਵਾਸਤੇ ਦਵਾਂਗੇ ਹੀ ਨਾ। ਬਿਨਾਂ ਆਪਾਂ ਉਹਨਾਂ ਨੂੰ ਦਿੱਤੇ ਉਹਨਾਂ ਦੇ ਵਾਧਾ ਕਿਵੇਂ ਹੋਊਗਾ? ਪਰ ਜੇਕਰ ਆਪਾਂ ਕੈਮੀਕਲ ਪਾਤੇ ਫਿਰ ਉਹਨੇ ਜੈਵਿਕ ਨਹੀਂ ਰਹਿਣਾ। ਤਾਂ ਜੈਵਿਕ ਖੇਤੀ ਦੇ ਵਿੱਚ ਜਿਹੜੀ vermi compost ਹੈ, ਗੰਡੋਆ ਖਾਦ ਹੈ, ਉਹਦਾ ਬਹੁਤ ਮਹੱਤਵ ਹੈ। ਉਹ ਪਾਈ ਜਾਂਦੀ ਹੈ ਅਲੱਗ-ਅਲੱਗ ਪ੍ਰਪੋਰਸ਼ਨ ਦੇ ਵਿੱਚ ਅਲੱਗ-ਅਲੱਗ ਫਸਲਾਂ 'ਚ, ਖਾਸ ਤੌਰ ਤੇ ਫਲਾਂ ਦੇ ਬਾਗਾਂ ਦੇ ਵਿੱਚ, ਫੁੱਲਾਂ ਦੇ ਜਿਹੜੇ ਫੁੱਲਾਂ ਦੀ ਕਾਸ਼ਤ ਕਰਦੇ ਨੇ, ਸਬਜ਼ੀਆਂ ਦੀ ਕਾਸ਼ਤ ਕਰਦੇ ਨੇ ਜਾਂ ਜੈਵਿਕ ਖੇਤੀ ਕਰਦੇ ਨੇ ਝੋਨੇ ਕਣਕ ਦੀ, ਉਹ ਸਾਰੇ ਇਹਨੂੰ ਪਾਉਂਦੇ ਨੇ ਜੀ।
ਜਮਾਂ ਬਿਲਕੁਲ, ਜੇ ਕਲੀ ਆਪਾਂ ਗੱਲ ਕਰੀਏ ਰੇਹ ਦੀ, ਯੂਰੀਏ ਦੀ, ਯੂਰੀਏ ਨੂੰ ਜਮਾਂ ਬੰਦ ਕਰਕੇ ਬਿਲਕੁਲ ਜੇ ਨਾ ਪਾਈਏ, ਉਹਦੇ ਉੱਤੇ ਆਪਾਂ ਇਹ ਖਾਦ ਪਾਈਏ ਤਾਂ ਹੋ ਸਕਦਾ ਹੱਲ ਇਸ ਤਰੀਕੇ ਦਾ?
ਹਾਂ ਹਾਂ ਜੀ, ਬਿਲਕੁਲ ਹੋ ਸਕਦਾ ਹੈ ਜੀ, ਬਟ ਇੱਕ ਸਾਨੂੰ ਚੀਜ਼ ਸਮਝਣੀ ਪਊਗੀ, ਜੇਕਰ ਅਸੀਂ 100% ਇਹ ਪਾਵਾਂਗੇ, ਹਜੇ ਸਾਨੂੰ 100% ਆਪਣੇ ਖੇਤਾਂ ਨੂੰ ਬਿਲਕੁਲ ਇੱਕਦਮ ਹੀ ਆਪਾਂ ਵੀ ਸਵਿਚ ਆਫ ਕਰਕੇ ਤੇ ਆਪਾਂ ਇਹ ਕਰ ਦਈਏ ਤਾਂ ਅਸੀਂ ਜਿਹੜਾ ਹੈਗਾ ਅਸੀਂ ਇਹ ਜਿਹੜੀ ਚੀਜ਼ ਹੈ ਉਹ ਨਹੀਂ ਕਰ ਸਕਦੇ। ਸਾਨੂੰ ਥੋੜੀ ਥੋੜੀ ਮਾਤਰਾ ਇਹਦੀ ਪਾਣੀ ਪਏਗੀ, ਹਲਕਾ ਹਲਕਾ ਜਿਹੜਾ ਥੋੜਾ ਥੋੜਾ ਜਿਹੜਾ ਆਪਾਂ ਨੂੰ ਕੈਮੀਕਲ ਹੈ ਉਹਨੂੰ ਘਟਾਉਣਾ ਪਏਗਾ। ਘਟਾਉਂਦੇ ਘਟਾਉਂਦੇ 2-3 ਸਾਲ ਦੇ ਵਿੱਚ ਸਾਨੂੰ ਆਪਣੇ ਖੇਤਾਂ ਨੂੰ ਯੂਰੀਆ ਔਰ ਕੈਮੀਕਲ ਫ੍ਰੀ ਕਰਨਾ ਪਊਗਾ ਜੀ।
ਇਹਦੀ ਵਿਧੀ ਬਾਰੇ ਦੱਸੋ ਵੀ ਕਿੰਨੀ ਗੋਹੇ ਦੇ ਵਿੱਚ ਕਿੰਨਾ ਗੰਡੋਆ ਪੈਂਦਾ ਗਾ, ਕਿੰਨੇ ਸਮੇਂ ਦੇ ਵਿੱਚ ਇਹ ਤਿਆਰ ਹੁੰਦਾ?
ਦੇਖੋ ਜੀ, ਆ ਜਿਹੜਾ ਸਾਡਾ ਗੋਹਾ ਹੈਗਾ, ਸਾਡੇ ਜਿਹੜੇ ਕਿਸਾਨ ਵੀਰ ਜਿਹੜੇ ਹੈਗੇ ਨੇ, ਉਹ ਇਹਨੂੰ ਆਪਣੀ ਟਰਾਲੀ ਜਿਹੜੀ ਹੈਗੀ ਉਹ ਆਪਣੀ ਰੂੜੀ ਦੇ ਭਾਅ ਚੁਕਾ ਦਿੰਦੇ ਨੇ। ਤਾਂ ਉਹ ਜਿਹੜੀ ਟਰਾਲੀ ਹੈਗੀ, ਮੈਂ ਲਿਖ ਕੇ ਲਾਇਆ ਜੀ, 500 ਤੋਂ 1000 ਰੁਪਏ ਦੀ ਟਰਾਲੀ ਜਿਹੜੀ ਹੈਗੀ ਰੂੜੀ ਦੀ ਚੁਕਾਉਂਦੇ ਨੇ। ਜੇਕਰ ਉਹਦੇ ਵਿੱਚ ਇਹ ਜਿਹੜਾ ਗੰਡੋਆ ਆਪਾਂ ਪਾ ਲੈਂਦੇ ਹਾਂ, ਹੁਣ ਮੈਂ ਤੁਹਾਨੂੰ ਗੰਡੋਆ ਦਿਖਾਉਣਾ ਜੀ। ਇਹ ਗੰਡੋਏ ਨੂੰ ਪਾ ਕੇ ਇਹਦੀ ਆਪਾਂ ਖਾਦ ਜਿਹੜੀ ਹੈਗੀ ਉਹ ਬਣਾ ਲਈਏ। ਇਹ ਦੇਖੋ ਜੀ, ਇਹ ਗੰਡੋਆ ਹੈਗਾ ਜਿਹੜਾ ਕਿ ਅਸੀਨੀਆ ਫਟੀਡਾ ਲਾਲ ਪ੍ਰਜਾਤੀ ਜਿਹੜਾ ਜਿਹਨੂੰ ਗੰਡੋਆ ਕਹਿ ਦਿੰਦੇ ਆ, ਇਹ ਵਿਸ਼ੇਸ਼ ਕਿਸਮ ਦਾ ਗੰਡੋਆ ਹੁੰਦਾ। ਬਹੁਤੇ ਕਿਸਾਨਾਂ ਨੂੰ ਇਹ ਭੁਲੇਖਾ ਹੁੰਦਾ ਕਿ ਜਿਹੜਾ ਗੰਡੋਆ ਹੈਗਾ ਇਹ ਉਹ ਵਾਲਾ ਗੰਡੋਆ ਜਿਹੜਾ ਆਪਣੇ ਘਰਾਂ 'ਚ ਨਿਕਲਦੇ, ਤੁਸੀਂ ਆਪ ਵੀ ਦੇਖ ਸਕਦੇ ਹੋ, ਉਹ ਗੰਡੋਆ ਨਹੀਂ ਹੈਗਾ। ਇਹ ਲਾਲ ਰੰਗ ਦਾ ਗੰਡੋਆ ਹੁੰਦਾ ਜਿਹੜਾ ਖਾਸ ਤੌਰ ਤੇ ਆਪਾਂ ਆਪਣਾ ਖਾਦ ਬਣਾਉਣ ਦੇ ਕੰਮ ਆਉਂਦਾ। 3 ਮਹੀਨੇ ਦੇ ਵਿੱਚ ਇਹ ਗੋਹੇ ਨੂੰ ਜਿਹੜਾ ਗੰਡੋਆ ਹੈਗਾ ਸਾਡਾ ਖਾਦ ਦੇ ਵਿੱਚ ਬਦਲ ਦਿੰਦਾ ਜੀ, ਤੇ ਉਸ ਤੋਂ ਬਾਅਦ ਸਾਨੂੰ ਇਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰੋਡਕਟ ਉਹ ਮਿਲਦਾ। ਫਿਰ ਹੁਣ ਅੱਗੇ ਅਸੀਂ ਇਹਨੂੰ ਜਿਹੜਾ ਹੈਗਾ ਆਪਣੀ ਜਿਵੇਂ ਆਪਣੇ ਘਰਾਂ ਦੇ ਵਿੱਚ ਲੋਕਾਂ ਦੇ ਪੌਦੇ ਲੱਗੇ ਹੋਏ ਨੇ, ਘਰਾਂ ਦੇ ਵਿੱਚ ਬੂਟੇ ਲੱਗੇ ਹੋਏ ਨੇ, ਅਸੀਂ ਉਹਦੇ ਵਿੱਚ ਇਦਾਂ ਦੀ ਵਧੀਆ ਪੈਕਿੰਗ ਕਰਕੇ ਵੇਚ ਸਕਦੇ ਹਾਂ। ਸਾਡੀ ਜਿਹੜੀ ਇਹ ਪੈਕਿੰਗ ਹੈਗੀ ਹੈ, ਇਹ ਤਕਰੀਬਨ 80 ਰੁਪਏ ਦੀ ਹੋਲਸੇਲ 'ਚ ਨਰਸਰੀ ਨੂੰ ਅਸੀਂ ਦਿੰਨੇ ਆ।
ਕੀ weight ਹੈ ਇਸਦਾ?
ਇਹਦਾ weight ਹੈਗਾ ਜੀ 5 ਕਿਲੋ, ਇਹਦਾ ਮਤਲਬ 16 ਰੁਪਏ ਕਿਲੋ ਹੋ ਗਈ। ਕਿੱਥੇ ਜਿਹੜਾ ਹੈਗਾ ਸਾਡਾ ਗੋਹਾ ਜੇ ਅਸੀਂ ਟਰਾਲੀ ਦੇ ਵਿੱਚ ਵੇਚਦੇ ਤਾਂ ਸਾਡਾ ਟਰਾਲੀ ਦੇ ਵਿੱਚ ਵਿਕਦਾ ਸੀਗਾ ਗੰਡੋਆ 30 ਪੈਸੇ ਕਿਲੋ, ਕਿੱਥੇ ਅਸੀਂ ਉਹਦੇ 'ਚ ਵੈਲਿਊ ਐਡੀਸ਼ਨ ਕਰਕੇ ਅਸੀਂ ਉਹਨੂੰ 16 ਰੁਪਏ ਕਿਲੋ ਤੇ ਲੈ ਆਏ। ਤੁਸੀਂ ਆਪ ਸੋਚੋ, ਇਹ ਹੋਲਸੇਲ ਦਾ ਪ੍ਰਾਈਸ ਦੱਸ ਰਿਹਾ ਮੈਂ ਤੁਹਾਨੂੰ। ਜਿਹੜਾ ਨਰਸਰੀ ਵਾਲਾ ਹੈਗਾ ਉਹਨੇ ਅੱਗੇ ਇਹਨੂੰ 150 200 ਰੁਪਏ ਦੀ ਜਿਹੜੀ ਆਮ ਘਰਾਂ ਦੇ ਵਿੱਚ ਜਿਹਨਾਂ 10 20 ਗਮਲੇ ਹੈਗੇ ਉਹਨਾਂ ਨੇ ਲੈ ਕੇ ਜਾਣੀ, ਉਹ ਇਹਨੂੰ ਲੈ ਕੇ ਜਾਣਗੇ ਜੀ।
ਜੇ ਤੁਹਾਡੇ ਤੋਂ ਇਹ ਟ੍ਰੇਨਿੰਗ ਲੈ ਕੇ ਜੇ ਕੋਈ ਵੀਰ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਉਹ ਗੰਡੋਇਆਂ ਦਾ ਕਿੱਥੋਂ ਮਤਲਬ ਵੀ ਤੁਹਾਡੇ ਪ੍ਰੋਵਾਈਡ ਕਰ ਸਕਦਾ?
ਜੀ ਜੀ ਜੀ, ਅਸੀਂ ਗੰਡੋਏ ਵੀ ਪ੍ਰੋਵਾਈਡ ਕਰਦੇ ਹਾਂ ਜੀ, ਪੂਰੇ ਭਾਰਤ ਭਰ ਦੇ ਵਿੱਚ ਅਸੀਂ ਗੰਡੋਏ ਪ੍ਰੋਵਾਈਡ ਕਰਦੇ ਹਾਂ। ਪਰ ਗੰਡੋਇਆ ਦੀ ਜਿਹੜੀ ਖਰੀਦਣ ਤੋਂ ਪਹਿਲਾਂ ਮੇਰੀ ਸਭ ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਕਿ ਇਹਦੀ ਟ੍ਰੇਨਿੰਗ ਜ਼ਰੂਰ ਲੈ ਲਓ, ਕਿਉਂਕਿ ਗੰਡੋਆ ਜਿਹੜਾ ਹੈਗਾ ਇੱਕ ਜਿੰਦਾ ਪ੍ਰਾਣੀ ਆ, ਹਨਾ। ਜੇਕਰ ਸਾਨੂੰ ਉਹਦੀ ਦੇਖ ਰੇਖ ਨਹੀਂ ਪਤਾ ਹੋਊਗੀ ਕਿੱਦਾਂ ਕਰਨੀ ਆ, ਤਾਂ ਤੁਸੀਂ ਉਹਨੂੰ ਮਾਰ ਲਾਂਗੇ ਤੇ ਮਾਰ ਕੇ ਅਸੀਂ ਕਹਾਂਗੇ ਯਾਰ ਇਹ ਤਾਂ ਕੰਮ ਹੀ ਕਾਮਯਾਬ ਨਹੀਂ ਹੈ। ਪਹਿਲਾਂ ਟ੍ਰੇਨਿੰਗ ਲਓ। ਸਾਡੇ ਸੈਂਟਰ ਦਾ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ। ਜੇਕਰ ਤੁਹਾਡਾ ਚੰਡੀਗੜ੍ਹ Mohali ਵੈਸੇ ਚੱਕਰ ਲੱਗਦਾ, ਤੁਸੀਂ ਸ਼ਨੀਵਾਰ ਨਹੀਂ ਆ ਸਕਦੇ, ਤੁਸੀਂ ਵੈਸੇ ਮੈਨੂੰ ਫੋਨ ਕਰਕੇ ਆ ਜਾਓ, 98155 88550, ਜਿਵੇਂ ਮੈਂ ਨੰਬਰ ਦੱਸਿਆ ਮੇਰਾ ਹੈਗਾ। ਜੇਕਰ ਤੁਹਾਡਾ ਚੰਡੀਗੜ੍ਹ ਵੀ ਚੱਕਰ ਨਹੀਂ ਲੱਗਦਾ ਤਾਂ ਤੁਸੀਂ ਆਪਣੇ ਇਲਾਕੇ ਦੇ ਜਿਹੜੇ ਬਾਗਬਾਨੀ ਵਿਭਾਗ ਅਫਸਰ ਨੇ ਉਹਨਾਂ ਨੂੰ ਮਿਲ ਸਕਦੇ ਹੋ, ਜਾਂ ਤੁਸੀਂ ਆਪਣੇ ਜਿਹੜੇ KVK, ਆਪਣੇ ਹਰ ਜ਼ਿਲ੍ਹੇ ਦੇ ਵਿੱਚ ਇੱਕ KVK ਹੈਗਾ ਜੀ, ਕ੍ਰਿਸ਼ੀ ਵਿਗਿਆਨ ਕੇਂਦਰ ਜਿਹਨੂੰ ਕਹਿੰਦੇ ਆ, ਉੱਥੇ ਦੇ ਸਾਇੰਟਿਸਟ ਨੂੰ ਮਿਲ ਸਕਦੇ ਹੋ, ਉਹਨਾਂ ਤੋਂ ਟ੍ਰੇਨਿੰਗ ਲੈ ਸਕਦੇ ਹੋ। ਪਰ ਜਿਹੜਾ ਵੀ ਕੰਮ ਹੈ ਉਹ ਟ੍ਰੇਨਿੰਗ ਲੈ ਕੇ ਪ੍ਰੋਪਰ ਪੂਰੀ ਤਰ੍ਹਾਂ ਪੱਕੇ ਹੋ ਕੇ ਆਪਾਂ ਨੂੰ ਕਰਨਾ ਪਊਗਾ, ਨਹੀਂ ਫਿਰ ਉਹਦੇ ਵਿੱਚ ਆਪਾਂ ਨੂੰ ਧੋਖਾ ਖਾਣ ਦੀ ਜਾਂ ਉਹਦੇ ਵਿੱਚ ਸਾਨੂੰ ਅਸਫਲ ਹੋਣ ਦੀ ਜਿਹੜੀ ਸਾਡੀ ਪੋਸਿਬਿਲਿਟੀ ਉਹ ਜ਼ੀਰੋ ਹੋ ਜਾਂਦੀ ਹੈ।
ਸੋ ਬਿਲਕੁਲ ਦੇਖ ਸਕਦੇ ਹਾਂ ਆਪਾਂ ਕਿਸ ਤਰੀਕੇ ਦੇ ਨਾਲ ਇੱਕ ਗੰਡੋਇਆਂ ਦੇ ਵਿੱਚੋਂ ਖਾਦ ਤਿਆਰ ਕੀਤੀ ਗਈ ਹੈਗੀ। ਭੋਜਨ ਆ ਜਿਹੜੇ ਉਹ ਜ਼ਹਿਰੀਲੇ ਹੋ ਚੁੱਕੇ ਨੇਗੇ, ਅਨਾਜ ਆ ਜੋ ਕਹਿ ਲਈਏ ਕਿ ਜਿਨ੍ਹਾਂ ਦਾ ਅਸਰ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ ਸਰੀਰਕ ਤੌਰ ਦੇ ਉੱਤੇ। ਸੋ ਵੀਰ ਨੇ ਦੱਸਿਆ ਹੈਗਾ, ਆਪਣਾ ਨੰਬਰ ਦੱਸਿਆ ਹੈਗਾ, ਐਡਰੈਸ ਦੱਸਿਆ ਹੈਗਾ। ਜੇਕਰ ਤੁਸੀਂ ਗੰਡੋਇਆਂ ਦੀ ਖਾਦ ਬਣਾਉਣ ਦੀ ਜਿਹੜੀ ਟ੍ਰੇਨਿੰਗ ਲੈਣੀ ਚਾਹੁੰਦੇ ਹੋਗੇ ਤਾਂ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜੁੜੇ ਰਹੋ sirlekh ਦੇ ਨਾਲ।